ਤੇ ਲੋ ਜੀ, ਅੱਜ ਬਣਾਵਾਂਗੇ ਆਪਾਂ ਪੰਜਾਬੀ ਕੜੀ। ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ, ਬਹੁਤ ਵਧੀਆ ਤਰੀਕੇ ਨਾਲ ਔਰ ਸੌਖੇ ਤਰੀਕੇ ਨਾਲ, ਦੇਖੋ ਤੁਸੀਂ ਵੀ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਆਪਾਂ ਲਿਆਂਦਾ ਸੀਗਾ ਬੇਸਣ, ਇਹ ਬੇਸਣ ਮੈਂ ਛਾਣਨ ਲੱਗੀ। ਅੱਜ ਬਣਾਵਾਂਗੇ ਜੀ ਆਪਾਂ ਕੜੀ। ਆਪਾਂ ਪੰਜਾਬੀ ਸਟਾਈਲ ਦੇ ਵਿੱਚ ਕੜੀ ਕਿੱਦਾਂ ਬਣਾਉਂਦੇ ਆ ਚੁੱਲ੍ਹੇ ਤੇ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਗੈਸ ਤੇ ਵੀ ਬਣਾਉਂਦੇ ਆ, ਪਰ ਜਿੰਨੀ ਕੜੀ ਕੜ ਕੜ ਕੇ ਚੁੱਲ੍ਹੇ ਤੇ ਬਣਦੀ ਹੈ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਇੱਧਰ ਵੇਸਣ ਸੀਗਾ ਲਿਆਂਦਾ ਆ, ਮੈਂ ਕਿਹਾ ਇਹਨੂੰ ਛਾਣ ਕੇ ਇੱਕ ਵਾਰੀ ਰੱਖ ਲਈ, ਆਪਣੀ ਤਸੱਲੀ ਬਖਸ਼ ਆਪਣਾ ਛਾਣਨਾ ਚਾਹੀਦਾ। ਕਈ ਵਾਰੀ ਖੁੱਲਾ ਲਿਆਓ ਨਾ ਤੇ ਇਹਨੂੰ ਛਾਣ ਕੇ ਰੱਖਣਾ ਚਾਹੀਦਾ, ਚਾਹੇ ਪੈਕਿੰਗ ਆਵੇ ਚਾਹੇ ਕੁਝ, ਜ਼ਰੂਰ ਛਾਣਿਆ ਕਰੋ, ਪਤਾ ਨਹੀਂ ਹੁੰਦਾ ਕਈ ਵਾਰੀ। ਤੇ ਇਸ ਕਰਕੇ ਮੈਂ ਇਹਨੂੰ ਤਾਂ ਵਹਿਮ ਕਰਕੇ ਵਿੱਚ ਆ ਮੈਂ ਕਿਹਾ ਚਲੋ ਛਾਣ ਕੇ ਇਹਨੂੰ ਰੱਖ ਲੈਂਦੀ ਆ, ਜਿੰਨਾ ਯੂਜ਼ ਹੋਏਗਾ ਬਾਕੀ ਡੱਬੇ 'ਚ ਪਾ ਕੇ ਰੱਖ ਲਾਂਗੇ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਬਣਾਵਾਂਗੇ ਜੀ ਕੜੀ ਦੀ ਤਿਆਰੀ ਚੱਲਦੀ ਵੀ ਸਾਡੀ। ਕੜੀ ਮੈਂ ਜਦੋਂ ਵੀ ਬਣਾਉਣੀ ਹੋਵੇ ਹਮੇਸ਼ਾ ਮੈਂ ਸਵੇਰੇ ਰੱਖ ਦਿੰਦੀ ਹੁੰਦੀ ਹਾਂ, ਮਤਲਬ ਰੋ ਰਸੋਈ ਸਾਫ਼ ਕਰਨ ਤੋਂ ਪਹਿਲਾਂ ਕੜੀ ਰੱਖ ਦਈਦੀ ਨਾਸ਼ਤਾ ਬਣਾ ਕੇ। ਫਿਰ ਇਹ ਜੀ ਦੁਪਹਿਰ ਤੱਕ ਸਾਡੀ ਕੜੀ ਕੱਢਦੀ ਰਹਿੰਦੀ ਹੈ, ਔਰ ਕੜੀ ਦਾ ਨਾਮ ਹੀ ਕੱਢਣਾ ਹੁੰਦਾ, ਕੜੀ ਕੱਢ ਕੱਢ ਕੇ ਬਣਦੀ ਹੈ, ਠੀਕ ਹੈ ਜੀ। ਤੇ ਲਓ ਜੀ, ਵੈਸੇ ਤਾਂ ਵੇਖ ਲਓ ਬੇਸਨ ਆਪਾਂ ਛਾਣ ਲਿਆ, ਕੁਝ ਨਹੀਂ ਨਿਕਲਿਆ, ਪਰ ਇਹ ਸਾਡੇ ਮਨ ਨੂੰ ਤਸੱਲੀ ਜੀ ਹੋ ਜਾਂਦੀ ਹੈ, ਪਤਾ ਨਹੀਂ ਹੁੰਦਾ ਨਾ। ਬਸ ਵੈਸੇ ਵੀ ਛਾਣਨਾ ਆਪਣਾ ਐਤਬਾਰ ਨਹੀਂ ਕਰਨਾ ਚਾਹੀਦਾ ਹੁੰਦਾ, ਬਾਹਰੋਂ ਦੀ ਬੇਸਣ ਆਉਂਦਾ ਕਿਸ ਤਰ੍ਹਾਂ ਹੁੰਦਾ। ਵੈਸੇ ਤਾਂ ਅਸੀਂ ਚੱਕੀ ਤੋਂ ਲਿਆਂਦਾ, ਪੀਸਿਆ ਹੋਇਆ ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਜਿੰਨਾ ਯੂਜ਼ ਹੁੰਦਾ ਆਪਾਂ ਕਰ ਲਾਂਗੇ। ਬਾਕੀ ਆਹ ਦੇਖੋ ਜੀ, ਲਓ ਜੀ, ਇੱਧਰ ਆਪਾਂ ਲੈ ਲਈਏ ਲੱਸੀ, ਇਹ ਦੋ ਢਾਈ ਕਿਲੋ ਲੱਸੀ ਹੈ, ਠੀਕ ਹੈ ਜੀ। ਮੈਂ ਬਣਾਉਂਦੀ ਹੁੰਦੀ ਹਾਂ ਹਮੇਸ਼ਾ, ਪਹਿਲਾਂ ਵੀ ਕਈ ਵਾਰੀ ਭੈਣਾਂ ਨੇ ਕਮੈਂਟ ਕੀਤਾ ਕਿ ਤੁਸੀਂ ਇੰਨੀ ਕੜੀ ਬਣਾਉਂਦੇ ਹੋ ਪਤੀਲੇ ਦੇ ਵਿੱਚ ਕਿਉਂ ਬਣਾਉਂਦੇ ਹੋ, ਠੀਕ ਹੈ ਜੀ। ਸਾਡੇ ਖੁੱਲੀ ਕੜੀ ਬਣਦੀ ਹੈ ਜੀ। ਇਹ ਰੱਖੀ ਹੋਈ ਸੀ ਥੋੜੀ ਜਿਹੀ ਲਾਲ ਲੱਸੀ, ਅਸੀਂ ਇਹ ਵੀ ਵਿੱਚੇ ਪਾ ਲੈਂਦੇ ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ, ਪਹਿਲਾਂ ਮਿਕਸ ਕਰ ਲੈਣਾ ਪਾਣੀ। ਤੇ ਲਓ ਜੀ, ਜਿਵੇਂ ਦੋ ਢਾਈ ਕਿਲੋ ਲੱਸੀ ਓਨਾ ਹੀ ਬਰਾਬਰ ਆਪਾਂ ਪਾਣੀ ਪਾ ਲੈਣਾ, ਠੀਕ ਹੈ ਜੀ। ਇਹ ਲੱਸੀ ਗਾੜੀ ਸੀ, ਇਸ ਕਰਕੇ ਮੈਂ ਇੰਨਾ ਹੀ ਡੋਲੂ ਭਰ ਕੇ ਪਾਣੀ ਪਾ ਲਿਆ। ਹੁਣ ਆਪਣੇ ਅੰਦਾਜ਼ੇ ਦੇ ਨਾਲ ਅਸੀਂ ਕੜੀ ਜਿਸ ਤਰ੍ਹਾਂ ਬਣਾਉਣੀ ਹੈ ਓਨਾ ਹੀ ਵੇਸਣ ਪਾ ਲੈਣਾ, ਠੀਕ ਹੈ ਜੀ। ਆ ਲਓ ਜੀ, ਦੋ ਮੁੱਠੀਆਂ ਆਪਾਂ ਪਾ ਲਈਆਂ ਵੇਸਣ ਦੀਆਂ ਭਰ ਕੇ। ਹੁਣ ਆਪਾਂ ਇਹਦੇ ਵਿੱਚ ਆਪਣੇ ਪਾ ਲੈਣਾ ਜੀ ਟੇਸਟ ਅਨੁਸਾਰ, ਜਿਸ ਤਰ੍ਹਾਂ ਤੁਸੀਂ ਨਮਕ ਖਾਂਦੇ ਹੋ, ਤੇਜ਼ ਖਾਂਦੇ ਹੋ, ਘੱਟ ਖਾਂਦੇ ਹੋ, ਠੀਕ ਹੈ ਜੀ। ਥੋੜੀ ਜਿਹੀ ਪਾ ਲਾਂਗੇ ਇਹਦੇ ਵਿੱਚ ਲਾਲ ਮਿਰਚ, ਹਰੀ ਪਾਉਂਗੀ ਮੈਂ ਵੈਸੇ, ਇਹਦੇ ਵਿੱਚ ਇੱਕ ਡੇਢ ਚਮਚ ਪਾ ਲੂੰਗੀ ਜੀ ਹਲਦੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਔਰ ਪੈਟ ਦੇ ਨਾਲ ਕਰਦੀ ਹੁੰਦੀ ਆ, ਜੇਕਰ ਤੁਸੀਂ ਮਧਾਣੀ ਨਾ ਕਰਦੇ ਹੋ ਮਧਾਣੀ ਨਾ ਕਰ ਸਕਦੇ ਹੋ। ਬੇਸਣ ਦੀ ਨਾ ਡਲੀ ਨਹੀਂ ਭੱਜਣੀ ਚਾਹੀਦੀ, ਇਹ ਚੀਜ਼ ਧਿਆਨ ਰੱਖਿਓ, ਬਿਲਕੁਲ ਮਿਕਸ ਕਰ ਲੈਣਾ।
ਆਪਾਂ ਢੱਕ ਲੈਣਾ। ਹੁਣ ਆਪਾਂ ਬਾਲਦੇ ਹਾਂ ਚੁੱਲ੍ਹੇ ਦੇ ਵਿੱਚ ਅੱਗ, ਠੀਕ ਹੈ ਜੀ। ਆਪਾਂ ਚੁੱਲ੍ਹੇ ਤੇ ਧਰਾਂਗੇ, ਬਾਕੀ ਸਾਂਭ ਜਾਂਦੇ ਹਾਂ ਪਹਿਲਾਂ ਖਲਾਰ ਜੇ ਧਰ ਚੁੱਲ੍ਹੇ ਤੇ ਧਰਾਂਗੇ, ਜਦ ਤੱਕ ਆਪਣਾ ਰਸੋਈ ਦਾ ਜਿਹੜੇ ਹੋਰ ਕੰਮ ਮੈਂ ਉਹ ਨਿਬੇੜ ਦੂੰਗੀ। ਕੜੀ ਬਣਦੀ ਰਹੂਗੀ, ਦੁਪਹਿਰ ਤੱਕ ਸਫਾਈਆਂ ਸਫੂਈਆਂ ਆਪਣੇ ਕੰਮ ਨਿਬੇੜ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਾਲ ਲਈ ਅੱਗ। ਤੁਸੀਂ ਦੇਖ ਰਹੇ ਹੋ ਨਹੀਂ ਕਿ ਮੈਂ ਤੜਕਾ ਨਹੀਂ ਲਾਇਆ। ਮੈਂ ਹਮੇਸ਼ਾ ਤੜਕਾ ਬਾਅਦ ਚੋਂ ਲਾਉਂਦੀ ਹੁੰਦੀ ਹਾਂ ਪਕੌੜੇ ਬਣਾਉਣ ਲੱਗਿਆ, ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾ ਕੇ ਦੇਖਿਓ ਕੜੀ, ਕਿਉਂਕਿ ਜਿੰਨੇ ਨੂੰ ਆਪਾਂ ਤੜਕਾ ਲਾਉਂਦੇ ਉਹਨਾਂ ਨੂੰ ਸਾਡੀ ਕੜੀ ਰਿੱਝਣ ਲੱਗ ਜਾਂਦੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਅਸੀਂ ਦਾਲਾਂ ਨੂੰ ਤੜਕਾ ਲਾਉਂਦੇ ਆ ਨਾ, ਮੈਂ ਜਿਵੇਂ ਅੱਧ ਪਚੱਧੀ ਜੀ ਹੁਣ ਰਿੱਝ ਜੇਗੀ ਫੇਰ ਲਾਉਂਦੀ ਹੁੰਦੀ ਆ ਤੜਕਾ। ਤੁਸੀਂ ਵੀ ਇਹ ਤਰੀਕੇ ਨਾਲ ਲਾਇਓ, ਠੀਕ ਹੈ ਜੀ। ਆਪਾਂ ਰੱਖ ਦਿੰਦੇ ਹੁਣ ਇਹਨੂੰ ਚੁੱਲ੍ਹੇ ਤੇ ਉਬਲਣਾ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਥੋੜਾ ਨਾ ਰਿੱਝਣ ਤੋਂ ਤੱਕ ਇਹਦੇ 'ਚ ਕੜਛੀ ਰੱਖ ਦਿਆ ਕਰੋ, ਫਿਰ ਸਾਡੀ ਕੜੀ ਨਾ ਉਬਲਦੀ ਨਹੀਂ ਹੈਗੀ, ਠੀਕ ਹੈ ਜੀ। ਜੇਕਰ ਆਪਾਂ ਇਹਦੇ ਵਿੱਚ ਕੜੀ ਕੜਛੀ ਰੱਖ ਦਿੰਦੇ ਆ ਨਾ, ਫਿਰ ਉਬਲਦੀ ਨਹੀਂ ਹੈਗੀ। ਨਹੀਂ ਤੇ ਕਈ ਵਾਰੀ ਹੁੰਦਾ ਬਹੁਤ ਸਾਰੀਆਂ ਬੀਬੀਆਂ ਕਹਿ ਦਿੰਦੀਆਂ ਵੀ ਸਾਡੀ ਕੜੀ ਉਬਲ ਜਾਂਦੀ, ਕੋਲ ਬਹਿਣਾ ਪੈਂਦਾ। ਬਿਲਕੁਲ ਵੀ ਨਹੀਂ ਬੈਠਣਾ ਪੈਂਦਾ, ਪਰ ਇੱਕ ਚਮਚ ਜੋ ਇੱਕ ਦੋ ਚਮਚ ਨਾ ਤੁਸੀਂ ਤੇਲ ਦੇ ਵਿੱਚ ਸੁੱਟ ਦਿਓ ਤੇ ਇੱਕ ਕੜਛੀ ਵਿੱਚ ਰੱਖ ਦਿਓ, ਤੁਹਾਡੀ ਕੜੀ ਕਦੀ ਵੀ ਨਹੀਂ ਉਬਲੇਗੀ। ਇਹ ਚੀਜ਼ ਦੀ ਨਾ ਮਤਲਬ ਕਹਿੰਦੇ ਆ ਖੱਟੀ ਹੋਵੇ ਉਹ ਤਾਂ ਉਬਲਦੀ ਏ, ਜੇ ਜ਼ਿਆਦਾ ਲੱਸੀ ਖੱਟੀ ਹੋਏਗੀ ਨਾ ਉਹ ਉਬਲ ਜਾਂਦੀ ਏ। ਇਸ ਕਰਕੇ ਲੋ ਜੀ, ਹੁਣ ਆਪਣੀ ਇੱਧਰ ਕੜੀ ਰਿੱਝਦੀ ਰਹੇਗੀ, ਆਪਾਂ ਉੱਧਰ ਕਰ ਲੈਂਦੇ ਹਾਂ ਤੜਕੇ ਦੀ ਤਿਆਰੀ, ਪਕੌੜੇ ਵਗੈਰਾ ਬਣਾ ਲਾਂਗੇ, ਠੀਕ ਹੈ ਜੀ। ਮੈਂ ਕਿਹਾ ਚਲੋ ਪੰਜਾਬੀ ਕੜੀ ਅਸੀਂ ਜਿੱਦਾਂ ਬਣਾਉਂਦੇ ਹਾਂ ਤੁਹਾਡੇ ਨਾਲ ਉੱਦਾਂ ਹੀ ਸ਼ੇਅਰ ਕਰ। ਤੇ ਲਓ ਗਾਇਜ਼, ਇਹਨੂੰ ਪੈ ਗਿਆ ਰੇਜਾ। ਦੇਖੋ ਕੜੀ ਹੁਣ ਰਿੱਝਣ ਲੱਗ ਗਈ ਨਾ। ਆਪਾਂ ਇੱਧਰ ਹਾਰੇ ਚ ਅੱਗ ਬਾਲ ਲਈ ਸੀ, ਮੈਂ ਕਿਹਾ ਚਲੋ ਇੱਥੇ ਲਾ ਦਿੰਦੇ ਹਾਂ ਤੜਕਾ। ਇਹਨੂੰ ਆਪਾਂ ਹਾਰੇ 'ਚ ਇੱਧਰ ਰੱਖ ਦਿੰਦੇ ਹਾਂ ਮੱਠੀ ਮੱਠੀ ਅੱਗ ਤੇ, ਇੱਧਰ ਹੁਣ ਰਿੱਝਦਾ ਰਹੇਗਾ, ਰਿੱਝਦੀ ਰਹੇਗੀ, ਠੀਕ ਹੈ ਜੀ। ਇੱਧਰ ਆਪਾਂ ਆਪਣਾ ਤੜਕਾ ਵਗੈਰਾ ਲਾ ਲੈਂਦੇ ਹਾਂ, ਪਕੌੜੇ ਬਣਾ ਲੈਂਦੇ ਹਾਂ। ਲਓ ਜੀ, ਇੱਧਰ ਕਰ ਦਿੰਦੇ ਆਪਾਂ ਤੇਲ। ਤੇ ਬਾਕੀ ਗਾਇਜ਼ ਮੈਂ ਦਿਖਾਉਂਦੀ ਹਾਂ ਤੁਹਾਨੂੰ ਮੈਂ ਕੀ ਕੁਛ ਮਟੀਰੀਅਲ ਮਤਲਬ ਇਹਦੇ ਚ ਪਾਉਂਦੀ ਹੁੰਨੀ ਆਪਣੀ ਕੜੀ 'ਚ, ਜੋ ਜੋ ਪਾਉਂਦੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਆਹ ਦੇਖੋ ਜੀ, ਆਹ ਦੇਖੋ ਜੀ, ਸਾਬਤ ਧਨੀਆ ਲੈ ਲਿਆ, ਮੇਥੀ ਲੈ ਲਈ, ਸਾਬਤ ਮਿਰਚਾਂ ਲੈ ਲਈਆਂ, ਹਿੰਗ ਲੈ ਲੈਣੀ ਹੈ, ਠੀਕ ਹੈ ਜੀ। ਆਹ ਚੀਜ਼ਾਂ ਪਾਤੀਆਂ, ਬਾਕੀ ਨਮਕ ਮਿਰਚ ਹਲਦੀ ਸਾਰਾ ਕੁਝ ਪਾਤਾ। ਇਹ ਮੈਂ ਲੈ ਲਿਆ ਜੀ ਪਕੌੜਿਆਂ ਵਾਸਤੇ ਵੇਸਣ। ਇਹਦੇ ਵਿੱਚ ਹਲਕਾ ਜਿਹਾ ਨਮਕ ਵੀ ਤੁਸੀਂ ਪਾ ਸਕਦੇ ਹੋ ਤੇ ਇੱਕ ਚੁਟਕੀ ਮਿੱਠਾ ਸੋਡਾ ਪਾ ਲਓ ਜੇਕਰ ਤੁਹਾਡੇ ਪਕੌੜੇ ਸਖਤ ਬਣਦੇ ਆ ਤਾਂ, ਠੀਕ ਹੈ। ਬਾਕੀ ਇੱਕ ਤੜਕੇ ਵਾਸਤੇ ਪਿਆਜ਼ ਕੱਟ ਲਏ, ਲਸਣ, ਹਰੀਆਂ ਮਿਰਚਾਂ, ਅਦਰਕ। ਬਾਕੀ ਤੇਲ ਹੋ ਜੇ ਗਰਮ, ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਇੱਥੇ ਪਕੌੜੇ। ਪਕੌੜੇ ਬਣਾ ਕੇ ਫਿਰ ਮੈਂ ਬਾਅਦ ਚੋਂ ਤੜਕਾ ਜਿਸ ਤਰ੍ਹਾਂ ਲਾਉਂਦੀ ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰੂੰਗੀ। ਤੇਲ ਹੋ ਜਾਵੇ ਸਾਡਾ ਚੰਗੀ ਤਰ੍ਹਾਂ ਪਹਿਲਾਂ ਗਰਮ। ਤੇਲ ਗਰਮ ਹੋ ਗਿਆ, ਇੱਧਰ ਆਪਾਂ ਕਰ ਲੈਂਦੇ ਹਾਂ ਆਪਣਾ ਮਿਕਸ ਬੇਸਣ, ਠੀਕ ਹੈ ਜੀ। ਕਈ ਸਿੰਪਲ ਖਾਂਦੇ ਆ, ਕਈ ਪਿਆਜ਼ਾਂ ਵਾਲੇ ਖਾਂਦੇ। ਜੇਕਰ ਤੁਸੀਂ ਪਿਆਜ਼ ਪਾਣਾ ਚਾਹੁੰਦੇ ਹੋ ਪਕੌੜਿਆਂ 'ਚ ਪਿਆਜ਼ ਵੀ ਪਾ ਸਕਦੇ ਹੋ। ਅਸੀਂ ਸਿੰਪਲ ਖਾਂਦੇ ਹਾਂ, ਸਾਨੂੰ ਸਿੰਪਲ ਵਧੀਆ ਲੱਗਦੇ ਆ, ਇਸ ਕਰਕੇ ਹਮੇਸ਼ਾ ਮੈਂ ਤਾਂ ਕੜੀ ਦੇ ਵਿੱਚ ਨਾ ਪਕੌੜੇ ਸਿੰਪਲ ਹੀ ਪਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ। ਇਹਦਾ ਜਿਹੜਾ ਬੈਟਰ ਹੈ ਥੋੜਾ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ, ਜ਼ਿਆਦਾ ਪਤਲਾ ਵੀ ਨਹੀਂ ਰੱਖਣਾ।
ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਤੇਲ ਗਰਮ। ਹੁਣ ਆਪਾਂ ਫਟਾਫਟ ਆਪਣੇ ਪਕੌੜੇ ਬਣਾ ਲਾਂਗੇ। ਤੇ ਲਓ ਜੀ, ਇੱਧਰ ਆਪਾਂ ਹੁਣ ਕਰ ਲਿਆ ਤੇਲ ਗਰਮ, ਆਪਣਾ ਐਕਸਟਰਾ ਕੱਢ ਲਿਆ ਸੀ ਪਕੌੜੇ ਕਰਕੇ। ਫਿਰ ਆਪਾਂ ਸਭ ਤੋਂ ਪਹਿਲਾਂ ਆਪਾਂ ਤਲ ਲਾਂਗੇ ਜੀ ਮਿਰਚਾਂ ਲਾਲ ਵਾਲੀਆਂ, ਠੀਕ ਹੈ ਜੀ। ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਿੰਗ ਪਾ ਦੇਣੀ ਹੈ, ਠੀਕ ਹੈ ਜੀ। ਹੁਣ ਪਾਵਾਂਗੇ ਥੋੜੀ ਜਿਹੀ ਮੇਥੀ, ਮੇਥੀ ਭੁੰਨ ਲੈਣੀ ਹੈ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲਸਣ। ਲਸਣ ਥੋੜਾ ਜਿਹਾ ਆਪਾਂ ਬਰਾਊਨ ਹਲਕਾ ਜਿਹਾ ਹੋਣਾ, ਕੱਚਾ ਪਨ ਨਾ ਆਵੇ, ਠੀਕ ਹੈ ਜੀ। ਆ ਦੇਖੋ, ਹਲਕਾ ਜਿਹਾ ਬਰਾਊਨ ਹੋ ਜੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਅਦਰਕ ਤੇ ਪਿਆਜ਼ ਕੱਟੇ ਹੋਏ। ਔਰ ਇਹਦੇ 'ਚ ਹੀ ਪਾ ਦਾਂਗੇ ਜਿਹੜਾ ਧਨੀਆ ਨਾ ਸਾਬਤ ਵਾਲਾ, ਇਹ ਵੀ ਵਿੱਚੇ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ ਜੀ। ਇੱਧਰ ਲੱਗ ਗਿਆ ਸਾਡਾ ਤੜਕਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਕੱਟੀਆਂ ਹੋਈਆਂ ਆਪਣੀਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਆਪਾਂ ਭੁੰਨ ਕੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਜੀ ਕੜੀ ਦੇ ਵਿੱਚ ਇਹਨੂੰ। ਤੇ ਲਓ ਜੀ, ਇੱਧਰ ਆਪਾਂ ਲਾ ਲੈਂਦੇ ਤੜਕਾ, ਪਾ ਦਿੰਦੇ ਇਹਦੇ ਵਿੱਚ। ਮੱਠੀ ਮੱਠੀ ਅੱਗ ਤੇ ਹੁਣ ਰਿੱਝਦੀ ਰਹੇਗੀ। ਬਾਕੀ ਗਾਇਜ਼, ਮੇਰਾ ਤਾਂ ਆਹ ਤਰੀਕਾ, ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਨੀ ਆ। ਹੁਣ ਇਹ ਆਪਣੇ ਆਪ ਰਿੱਝਦੀ ਰਹੇਗੀ, ਨਾ ਉਬਲੇਗੀ ਨਾ ਕੁਛ। ਮੱਠੀ ਮੱਠੀ ਅੱਗ ਤੇ ਜਿੰਨੀ ਰਿੱਝਦੀ ਰਹੇਗੀ, ਓਨੀ ਕੜ ਕੜ ਕੇ ਐਨ ਵਧੀਆ ਤਰੀਕੇ ਨਾਲ ਬਣੇਗੀ, ਠੀਕ ਹੈ ਜੀ। ਆਹ ਦੇਖੋ ਜੀ, ਇੱਦਾਂ ਬਣ ਰਹੀ ਇੱਧਰ ਕੜੀ। ਥੋੜੀ ਧੂਆਂ ਹੋ ਗਿਆ ਇਹਦੇ 'ਚ ਨਾ, ਥੱਲੇ ਗੋਹੇ ਲਾ ਦੀ ਨਾ, ਇਸ ਕਰਕੇ ਫਿਰ ਧੂਆਂ ਹੋ ਜਾਂਦਾ।
ਤੇ ਲਓ ਜੀ, ਉਧਰ ਸਾਡੀ ਕੜੀ ਬਣਨ ਵਾਲੀ ਏ ਤੇ ਇੱਧਰ ਆਪਾਂ ਧਰ ਦਿੰਨੇ ਆ ਚੁੱਲ੍ਹੇ ਤੇ ਚਾਵਲ। ਚਾਵਲ ਧੋ ਕੇ ਰੱਖ ਲਏ ਸੀਗੇ। ਇੱਧਰ ਹੁਣ ਆਪਣਾ ਇੱਧਰ ਸਾਡੇ ਚਾਵਲ ਬਣ ਜਾਣਗੇ, ਬਾਕੀ ਉਧਰ ਆਪਾਂ ਹੋਰ ਕੋਈ ਕੰਮ ਕਰ ਲਾਂਗੇ। ਠੀਕ ਹੈ ਜੀ। ਆ ਦੇਖੋ, ਮੈਂ ਕੜਾਹੀ 'ਚ ਹਮੇਸ਼ਾ ਚਾਵਲ ਬਣਾਉਂਦੀ ਹੁੰਦੀ ਆ। ਕੜਾਹੀ ਦੇ ਵਿੱਚ ਨਾ ਚਾਵਲ ਬਹੁਤ ਵਧੀਆ ਬਣਦੇ ਆ, ਇੱਕ ਤਾਂ ਖਿਲੇ ਖਿਲੇ ਜਿਹੇ ਬਣਦੇ ਆ। ਤੇ ਬਸ ਮੈਂ ਕਿਹਾ ਚਲੋ ਚੁੱਲ੍ਹੇ ਦਾ ਨਾਲੇ ਲਾਹਾ ਖੱਟ ਲੈਂਦੀ ਆ। ਆ ਦੇਖੋ, ਇੱਧਰ ਧਰਤੇ ਹੁਣ ਆਪਾਂ ਚਾਵਲ, ਇੱਧਰ ਚਾਵਲ ਬਣੀ ਜਾਣਗੇ ਸਾਡੇ। ਤੇ ਲਓ ਗਾਇਸ, ਆ ਦੇਖੋ, ਸਾਡੀ ਕੜੀ ਬਿਲਕੁਲ ਐਨ ਰਿੱਝਦੀ ਪਈ ਹੈ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਪਕੌੜੇ। ਹੁਣ ਇਹ ਰਿੱਝਦੀ ਰਹੇਗੀ, ਬਸ ਜਦੋਂ ਬਣਨ ਲੱਗ ਜੇ ਨਾ ਫਿਰ ਪਕੌੜੇ ਪਾ ਦਿਓ। ਇਹਦੇ ਨਾਲ ਥੋੜੀ ਰਸ ਮਿੱਸੀ ਜੀ ਹੋ ਜਾਂਦੀ ਹੈ, ਵਧੀਆ ਤਰੀਕੇ ਨਾਲ ਗਾੜੀ ਵੀ ਹੋ ਜਾਂਦੀ।
ਤੇ ਲਓ ਗਾਇਸ, ਇੱਧਰ ਬਣ ਕੇ ਤੜੀ ਹੋ ਗਈ ਸਾਡੀ ਕੜੀ ਤਿਆਰ। ਆ ਦੇਖੋ ਜੀ, ਚਾਵਲ ਸਾਡੇ ਬਣ ਗਏ ਨੇ। ਆਪਾਂ ਚਾਵਲ ਵੀ ਚੁੱਕ ਲਿਆਏ ਤੇ ਕੜੀ ਵੀ। ਕੜੀ ਆਪਾਂ ਇਹਦੇ ਵਿੱਚ ਪਲਟਾ ਲਈਏ, ਠੀਕ ਹੈ, ਕਿਉਂਕਿ ਫਿਰ ਨਾ ਉਹ ਕਾਲਾ ਹੁੰਦਾ ਨੀਚੋਂ ਦੀ। ਤੇ ਹੁਣ ਆਪਾਂ ਲਾਵਾਂਗੇ ਵਧੀਆ ਜਿਹਾ ਤੜਕਾ ਦੇਸੀ ਘਿਓ ਦਾ। ਠੀਕ ਹੈ ਜੀ। ਆਹ ਦੇਖੋ, ਇਹਦੇ 'ਚ ਹੁਣ ਆਪਾਂ ਲਾਣਾ ਜੀ ਦੇਗੀ ਮਿਰਚ ਤੇ ਕੜੀ ਪੱਤੇ ਦਾ ਤੜਕਾ। ਫਿਰ ਦੇਖਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਹੈ।
ਤੇ ਲਓ ਜੀ, ਇਹ ਤੜਕਾ ਨਾ ਬਹੁਤ ਵਧੀਆ ਲੱਗਦਾ, ਇਹਦੇ ਨਾਲ ਥੋੜੀ ਖੁਸ਼ਬੂ ਵੀ ਹੋ ਜਾਂਦੀ ਹੈ, ਟੇਸਟ ਵੀ ਅਲੱਗ ਤੋਂ ਹੋ ਜਾਂਦਾ ਹੈ। ਠੀਕ ਹੈ ਜੀ, ਮੈਂ ਇਸੇ ਸਟਾਈਲ ਨਾਲ ਬਣਾਉਂਦੀ ਹੁੰਨੀ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਦੇਖੋ ਜੀ, ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਬਣਾਉਂਦੇ ਹੁੰਦੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਅਸੀਂ ਤੇ ਇਹੀ ਕੜੀ ਪਕੌੜਾ ਪੰਜਾਬੀ ਸਟਾਈਲ ਦੇ ਵਿੱਚ ਇਹੀ ਬਣਾਉਂਦੇ ਆ। ਬਾਕੀ ਕਮੈਂਟਾਂ ਵਿੱਚ ਕਰਿਓ, ਜ਼ਰੂਰ ਦੱਸਿਓ ਮੇਰਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਮਿਲਦੀ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.
ਕੜੀ ਤੁਹਾਨੂੰ ਕਿੱਦਾਂ ਦੀ ਲੱਗੀ, ਜਾਂਦੇ ਜਾਂਦੇ ਕਮੈਂਟ ਵਿੱਚ ਜ਼ਰੂਰ ਦੱਸ ਕੇ ਜਾਇਓ, ਠੀਕ।